ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel Libra rasoi ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ coconut burfi. ਇਹਦੇ ਲਈ ਮੈਂ ਇੱਕ ਬਾਊਲ ਆ ਜਿਹੜਾ coconut ਦਾ ਲਿਆ ਵਾ ਤੇ ਉਹਦੇ ਵਿੱਚ 5 ਤੋਂ ਲੈ ਕੇ 6 ਚਮਚ ਨੇ ਜਿਹੜੇ ਉਹ ਦੇਸੀ ਘਿਓ ਦੇ ਪਾਏ ਨੇ। ਤੇ ਇਹਨੂੰ ਆਪਾਂ ਹਲਕਾ ਜਿਹਾ ਗੈਸ ਦੀ ਫਲੇਮ ਲੋ ਕਰਕੇ ਭੁੰਨਣਾ ਵਾ ਤੇ ਉਦੋਂ ਤੱਕ ਆਪਾਂ ਇਹਨੂੰ ਭੁੰਨਾਂਗੇ ਵੀ ਜਦ ਤੱਕ ਇਹ 'ਚੋਂ ਹਲਕੀ ਹਲਕੀ ਜਿਹੀ ਸਮੈਲ ਨਾ ਆਉਣ ਲੱਗ ਜਾਵੇ ਨਾਰੀਅਲ ਦੀ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਿਓ। ਤੇ ਇਹਦੇ ਵਿੱਚ ਹੁਣ ਆਪਾਂ ਐਡ ਕਰਾਂਗੇ ਸੁੱਕਾ ਦੁੱਧ। ਮੈਂ ਉਨਾ ਹੀ ਮਤਲਬ ਜਿਹੜਾ ਇਹ milk powder ਉਨਾ ਹੀ ਲਿਆ ਜਿੰਨਾ ਕਿ ਆਪਣਾ ਨਾਰੀਅਲ ਦਾ ਬਰਾਦਾ ਸੀਗਾ। ਇਹਨੂੰ ਬਰਾਬਰ ਮਾਤਰਾ 'ਚ ਲੈਣਾ ਆਪਾਂ, ਉਹੀ ਭਾਂਡੇ ਨਾਲ ਹੀ ਇਹਨੂੰ ਆਪਾਂ ਨਾਪ ਕੇ ਇਹਦੇ 'ਚ ਪਾ ਲਾਂਗੇ। ਇਹਨੂੰ ਆਪਾਂ ਮਿਲਾਵਾਂਗੇ ਤੇ ਇਹਦੇ ਵਿੱਚ ਇਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ। ਇਹ ਤਕਰੀਬਨ 100 ml ਦੇ ਕਰੀਬ ਇਹ ਦੁੱਧ ਆ। ਇਹ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਾਂਗੇ। ਇੱਦਾਂ ਦੀਆਂ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਬੈਲ ਆਈਕਨ ਦਬਾਓ ਤਾਂ ਕਿ ਜਿਹੜੀ ਸਾਡੀ ਵੀਡੀਓ ਆ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਗੈਸ ਬੰਦ ਕਰਕੇ ਹਿਲਾ ਲਾਂਗੇ। ਗੈਸ ਦੇ ਉੱਪਰ ਆਪਾਂ ਇਹਨੂੰ ਸਿਰਫ 2 ਤੋਂ ਲੈ ਕੇ 3 ਮਿੰਟ ਤੱਕ ਹੀ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਆ ਜਿਹੜਾ ਬੂਰਾ ਖੰਡ ਪਾ ਦਾਂਗੇ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਆ। ਜੇ ਤੁਹਾਨੂੰ ਘੱਟ ਬੂਰਾ ਮਤਲਬ ਘੱਟ ਮਿੱਠਾ ਪਸੰਦ ਆ ਤਾਂ ਤੁਸੀਂ ਅੱਧਾ ਬਾਉਲ ਪਾ ਲਓ, ਜੇ ਜ਼ਿਆਦਾ ਪਸੰਦ ਆ ਪੂਰਾ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਮਿਕਸ ਕਰ ਲੈਣਾ ਵਾ। ਬਹੁਤ ਹੀ ਟੇਸਟੀ ਤੇ ਈਜ਼ੀ ਆ ਇਹ ਬਰਫੀ, ਘਰ ਦੇ ਵਿੱਚ ਬਣਾ ਕੇ ਤੁਸੀਂ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣਦੀ ਆ। ਇਹਦੇ ਵਿੱਚ ਮੈਂ ਫੂਡ ਕਲਰ ਵੀ ਪਾ ਰਹੀ ਹਾਂ, ਪਰ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਇਹ ਆਪਸ਼ਨਲ ਆ। ਚਾਹੇ ਤਾਂ ਇਹਨੂੰ ਦੁੱਧ ਵਿੱਚ ਪਾ ਕੇ ਮਿਲਾ ਕੇ ਪਾ ਦਿਓ ਤੇ ਚਾਹੇ ਪਾਣੀ 'ਚ। ਮੈਂ ਪਾਣੀ 'ਚ ਪਾ ਕੇ ਆਪਾਂ ਇਹਦੇ 'ਚ ਜਿਹੜਾ ਮਿਕਸਰ ਤਿਆਰ ਕੀਤਾ ਆਪਾਂ ਨੇ ਮਿਕਸਚਰ ਇਹਦੇ ਵਿੱਚ ਪਾ ਦੇਣਾ, ਇਹਨੂੰ ਰਲਾ ਲਾਂਗੇ। ਇਹਦੇ ਨਾਲ ਜਿਹੜਾ ਹਲਕਾ ਯੈਲੋ ਕਲਰ ਆ ਜਾਊਗਾ ਆਪਣੀ coconut burfi 'ਚ ਤੇ ਦੇਖਣ ਨੂੰ ਬਹੁਤ ਹੀ ਸੋਹਣੀ ਲੱਗੂਗੀ। ਤੁਸੀਂ ਹੋਰ ਕਲਰ ਵੀ ਐਡ ਕਰ ਸਕਦੇ ਹੋ, ਗ੍ਰੀਨ ਵੀ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤਾਂ ਕਿ ਜਿਹੜੇ ਵਿੱਚ ਇਹਦੇ ਵਿੱਚ ਕੱਚੇ ਇਹਦੀ ਸੁੱਕੇ ਦੁੱਧ ਦੀ ਕੋਈ ਵੀ ਗੱਠ ਨਾ ਰਹੇ। ਇਸ ਤੋਂ ਬਾਅਦ ਆਪਾਂ ਇੱਕ ਪਲੇਟ ਦੇ ਵਿੱਚ ਹੈ ਜਿਹੜਾ ਇਹਨੂੰ ਆਪਾਂ ਸੈੱਟ ਕਰ ਦਾਂਗੇ। ਇਹਨੂੰ ਬਰਫੀ ਨੂੰ ਸੈੱਟ ਹੋਣ ਦੇ ਲਈ ਤਕਰੀਬਨ 3 ਘੰਟੇ ਲੱਗਦੇ ਆ। ਮਿਕਸਚਰ ਤਿਆਰ ਕਰਨ ਦੇ ਲਈ ਸਿਰਫ 3 ਤੋਂ ਲੈ ਕੇ 5 ਮਿੰਟ ਦਾ ਹੀ ਸਮਾਂ ਲੱਗਦਾ ਵਾ। ਤੁਸੀਂ ਚਾਹੇ ਇਹਦੇ ਲੱਡੂ ਵੀ ਵੱਟ ਸਕਦੇ ਹੋ। ਹੁਣ ਆਪਾਂ ਇਹਨੂੰ ਇਹਦੇ 'ਚ ਆ ਜਿਹੜਾ ਆਪਣਾ ਡੋ ਤਿਆਰ ਕੀਤਾ ਹੋਇਆ ਵਾ, ਇਹਨੂੰ ਪਲੇਟ ਦੇ ਵਿੱਚ ਆਪਾਂ ਨੇ ਸੈੱਟ ਕਰ ਦੇਣਾ ਵਾ।
ਦੇਖੋ ਕਿੰਨਾ ਵਧੀਆ ਕਲਰ ਆਇਆ ਵਾ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਦਾਂਗੇ ਤੇ ਇਹ ਤੋਂ ਬਾਅਦ ਆਪਾਂ ਇਹਨੂੰ 3 ਘੰਟੇ ਦੇ ਲਈ ਫਰਿੱਜ ਦੇ ਵਿੱਚ ਰੱਖ ਦਾਂਗੇ। ਇਹਨੂੰ ਤੁਸੀਂ ਆਮ ਹੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਇਹਨੂੰ ਤੁਸੀਂ ਹਫਤੇ ਤੱਕ ਸਟੋਰ ਵੀ ਕਰ ਸਕਦੇ ਹੋ। ਇੱਦਾਂ ਮੈਂ ਇਹਦੇ ਉੱਤੇ ਹੋਰ ਦੁਬਾਰਾ ਤੋਂ ਆ ਜਿਹੜਾ ਦੇਸੀ ਘਿਓ ਲਾਤਾ, ਇਹਦੇ ਨਾਲ ਆ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਹੁੰਦਾ ਵਾ। ਹੁਣ ਆਪਾਂ ਇਹਨੂੰ ਜਿਹੜਾ ਫਰਿੱਜ ਦੇ ਵਿੱਚ ਰੱਖ ਦਾਂਗੇ। ਇਹਨੂੰ ਆਪਾਂ ਉੱਪਰ ਗਾਰਨਿਸ਼ ਵੀ ਕਰ ਦਾਂਗੇ ਬਰਾਦੇ ਦੇ ਨਾਲ। 3 ਘੰਟੇ ਇਹਨੂੰ ਫਰਿੱਜ 'ਤੇ ਰੱਖਣ ਤੋਂ ਬਾਅਦ ਆ ਜਿਹੜਾ ਆਪਾਂ ਇਹਦੇ ਪੀਸਿਸ ਕੱਟਾਂਗੇ। ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਪਸੰਦ ਨੇ ਕੱਟ ਸਕਦੇ ਹੋ। 3 ਘੰਟੇ ਆ ਜਿਹੜੇ ਫਰਿੱਜ 'ਚ ਰੱਖਤੀ ਸੀ ਆਪਾਂ, ਜਿਹੜੀ ਆਪਾਂ ਮਠਿਆਈ ਬਣਾਈ ਸੀਗੀ coconut. ਹੁਣ ਆਪਾਂ ਇਹਦੇ ਜਿਹੜਾ ਪੀਸ ਕੱਟ ਲਾਂਗੇ ਤੇ ਆਪਣੀ coconut burfi ਆ ਜਿਹੜੀ ਬਣ ਕੇ ਤਿਆਰ ਆ। ਘਰ ਦੇ ਵਿੱਚ ਕੋਈ ਮਹਿਮਾਨ ਆ ਜੇ ਜਾਂ ਆਪ ਵੀ ਘਰ ਦੇ ਵਿੱਚ ਕਈ ਵਾਰੀ ਮਿੱਠਾ ਖਾਣ ਨੂੰ ਦਿਲ ਕਰਦਾ, ਤਾਂ ਤੁਸੀਂ ਇਹਨੂੰ ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਆ ਜਿਹੜੇ ਇਹਦੇ ਪੀਸਿਸ ਕੱਟ ਕਰ ਸਕਦੇ ਹੋ। ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਓ। ਹੁਣ ਆਪਾਂ ਜਿਹੜੇ ਇਹਦੇ ਪੀਸ ਕੱਟ ਲਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਮਠਿਆਈ, ਇਹਨੂੰ ਇੱਕ ਵਾਰੀ ਜ਼ਰੂਰ ਘਰ ਦੇ ਵਿੱਚ ਬਣਾ ਕੇ ਟਰਾਈ ਕਰਿਓ। ਤੇ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ, ਬਹੁਤ ਜਲਦੀ ਬਣ ਜਾਂਦੀ ਹੈ। ਤੇ ਇਨਗਰੀਡੀਐਂਟ ਆ ਜਿਹੜੇ ਇਹਦੇ ਵਿੱਚ ਆਮ ਜਿਹੇ ਹੀ ਪੈਂਦੇ ਨੇ, ਆਮ ਹੀ ਆਪਣੇ ਘਰ ਦੀ ਰਸੋਈ ਦੇ ਵਿੱਚ ਆ ਜਿਹੜੇ ਹੁੰਦੇ ਨੇ। 2 ਤੋਂ ਲੈ ਕੇ 3 ਇਨਗਰੀਡੀਐਂਟ ਨੇ ਜਿਹੜੇ ਆਪਾਂ ਇਹਦੇ ਵਿੱਚ ਪਾਏ ਨੇ। ਦੇਖੋ ਕਿੰਨੀ ਸੋਹਣੀ ਜਿਹੜੀ ਆਪਣੀ ਬਰਫੀ ਆ ਉਹ ਰੈਡੀ ਹੋਈ ਆ ਬਣ ਕੇ। ਤੇ ਇਹਨੂੰ ਘਰ ਦੇ ਵਿੱਚ ਬਣਾਓ, ਖਾਓ, ਇੰਜੋਏ ਕਰੋ। ਤੇ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲੈ ਹੋਰ।